ਜਿਹਿ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਜਿਹ ਜਿਸ ਪੁਰਸ਼ ਨੇ ਵਿਖਿਆ ਵਿਸ਼ਿਆਂ ਵਾ ਵਿਖਿਆ ਮਾਇਆ ਦੇ ਮੋਹ ਦੀ ਸਗਲੀ ਸਾਰੀ ਵਾਸ਼ਨਾ ਤਜੀ ਤਿਆਗ ਦਿੱਤੀ ਹੈ, ਲਿਓ ਭੇਖ ਬੈਰਾਗ ਅਤੇ ਵੈਰਾਗ ਰੂਪੀ ਭੇਖ ਲਿਬਾਸ ਧਾਰਨ ਕਰ ਲਿਓ ਲਿਆ ਹੈ। ਅਥਵਾ ਜਿਸ ਨੇ ਵਿਸ਼ਿਆਂ ਨੂੰ ਭੋਗਣ ਦੀ ਸਾਰੀ ਵਾਸ਼ਨਾ ਤਿਆਗ ਦਿੱਤੀ ਹੈ ਅਤੇ ਸਾਰੇ ਪਦਾਰਥਾਂ ਲਈ ਦੋਖ ਦ੍ਰਿਸ਼ਟੀ ਕਰਕੇ ਵੈਰਾਗ ਧਾਰਨ ਕਰ ਲਿਆ ਹੈ। ਅੱਗੇ ਸਤਿਗੁਰਾਂ ਦਾ ਫਰਮਾਨ ਹੈ, ਕਹੋ ਨਾਨਕ ਸੁਨ ਰੇ ਮਨ ਤਿਹ ਨਰ ਮਾਥੈ ਭਾਗ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਰੇ ਮੇਰੇ ਪਿਆਰੇ ਮਨਾ, ਤੂੰ ਸੁਣਨਾ ਕਰ, ਤਿਹ ਤਿਸ ਨਰ ਪੁਰਸ਼ ਦੇ ਮਾਥੇ ਮੱਥੇ ਦੇ ਸ਼੍ਰੋਮਣੀ ਭਾਗ ਕਰਮ ਹਨ, ਜਿਸ ਨੇ ਵਿਖਿਆ ਵਿਸ਼ਿਆਂ ਨੂੰ ਤਿਆਗ ਦਿੱਤਾ ਹੈ, ਵੈਰਾਗ ਧਾਰਨ ਕਰ ਲਿਆ ਹੈ, ਐਸੇ ਪੁਰਸ਼ ਦੇ ਸ਼੍ਰੋਮਣੀ ਭਾਗ ਹਨ। ਇਹਨਾਂ ਸ਼੍ਰੋਮਣੀ ਭਾਗਾਂ ਦੇ ਕਾਰਨ ਕਰਕੇ ਉਸ ਨੇ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਜਿਨ ਕਿਨੈ ਪਾਇਆ ਸਾਧ ਸੰਗਤੀ ਪੂਰੈ ਭਾਗ ਬੈਰਾਗ।